ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਖਬਰ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆਈ ਹੈ। ਲੁਧਿਆਣਾ ਦੇ ਵਿੱਚ ਸੀਬੀਆਈ ਅਫਸਰ ਬਣ ਘਰ ਦੇ ਵਿੱਚ ਦਾਖਲ ਹੁੰਦੇ ਨੇ ਔਰ ਉਸ ਤੋਂ ਬਾਅਦ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇਹ ਤਸਵੀਰਾਂ ਹੈ ਨਿਕਲ ਕੇ ਸਾਹਮਣੇ ਆਈਆਂ ਨੇ। ਤੀਸਰੀ ਅੱਖ ਦੇ ਵਿੱਚ ਸਾਰੀ ਘਟਨਾ ਕੈਦ ਹੋਈ ਹੈ, ਯਾਨੀ ਕਿ ਘਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਵਾਰਦਾਤ ਕੈਦ ਹੋਈ ਹੈ। ਕਿਸ ਤਰੀਕੇ ਨਾਲ ਇਹ ਘਰ ਦੇ ਵਿੱਚ ਤਿੰਨ ਤੋਂ ਚਾਰ ਜਾਣੇ ਦਾਖਲ ਹੁੰਦੇ ਨੇ, ਉਸ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਦਰਅਸਲ ਨਕਲੀ ਸੀਬੀਆਈ ਅਫਸਰ ਬਣ ਕੇ ਘਰ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਖਬਰ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆਈ ਹੈ। ਦਰਅਸਲ ਨਕਲੀ ਸੀਬੀਆਈ ਅਫਸਰ ਬਣ ਕੇ ਲੁਧਿਆਣਾ ਦੇ ਬਾੜੇਵਾਲ ਰੋਡ ਸਥਿਤ ਪੰਚਸ਼ੀਲ ਕਲੋਨੀ ਵਿਖੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਮਾਮਲੇ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਲੁਧਿਆਣਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਪਰਿਵਾਰ ਦਾ ਪੁਰਾਣਾ ਨੌਕਰ ਦੱਸਿਆ ਜਾ ਰਿਹਾ। ਇਸ ਵਕਤ ਦੀ ਵੱਡੀ ਖਬਰ ਹੈ ਇਹ, ਜੋ ਸ਼ਖਸ ਤੁਸੀਂ ਵੇਖ ਰਹੇ ਹੋ ਨਕਲੀ ਸੀਬੀਆਈ ਅਫਸਰ ਬਣ ਕੇ ਘਰ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਔਰ ਅੱਜ ਤਿੰਨ ਜਾਣਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਔਰ ਚੌਥਾ ਦੋਸ਼ੀ ਫਿਲਹਾਲ ਫਰਾਰ ਦੱਸਿਆ ਜਾ ਰਿਹਾ, ਉਸ ਦੀ ਭਾਲ ਕੀਤੀ ਜਾ ਰਹੀ ਹੈ। ਲੁਧਿਆਣਾ ਤੋਂ ਰੁਪੇਸ਼ ਕੁਮਾਰ ਦੀ ਰਿਪੋਰਟ, Ajit Web ਟੀਵੀ।
ਇਹ ਹਰੀਸ਼ ਸਿੰਘ ਪੁੱਤਰ ਹਰੀਸ਼ ਕੁਮਾਰ ਪੁੱਤਰ ਕੀਮਤੀ ਲਾਲ ਵਾਸੀ ਮਕਾਨ ਨੰਬਰ ਸਤਾਸੀ ਪੰਚਸ਼ੀਲ ਇਨਕਲੇਵ ਨੇੜੇ ਲਾਲ ਬਾਗ ਦੇ ਘਰ ਵਿੱਚ ਚਾਰ ਅਨਨੋਨ ਵਿਅਕਤੀ ਆਏ ਸੀ ਗੱਡੀ ਵਿੱਚ, ਜਿਨ੍ਹਾਂ ਨੇ ਆਣ ਕੇ ਉਹਦਾ ਦਰਵਾਜ਼ਾ ਖੜਕਾਇਆ, ਜਿਹਦੇ ਘਰ ਦੇ ਵਿੱਚ ਮੌਜੂਦ ਮਾਲਕ ਹਰੀ ਅ, ਹਰੀਸ਼ ਕੁਮਾਰ ਘਰ ਮੌਜੂਦ ਨਹੀਂ ਸੀ, ਉਹਦਾ ਇੱਕ ਦੋਸਤ ਘਰ ਮੌਜੂਦ ਸੀ। ਅ, ਉਹਨਾਂ ਨੇ ਆਣ ਗੇਟ ਖੜਕਾ ਕੇ ਆਣ ਕੇ ਕਿਹਾ ਵੀ ਅਸੀਂ ਸੀਬੀਆਈ ਅਫਸਰ ਆਏ ਹਾਂ, ਅਸੀਂ ਘਰ ਦੀ ਤਲਾਸ਼ੀ ਲੈਣੀ ਹੈ। ਜਿਸ ਜਿਸ ਬਾਰੇ ਉਹਨਾਂ ਹਰੀਸ਼ ਕੁਮਾਰ ਬਾਰੇ ਪੁੱਛਿਆ। ਉਸ ਦੇ ਦੋਸਤ ਨੇ ਕਿਹਾ ਵੀ ਹਰੀਸ਼ ਕੁਮਾਰ ਇਸ ਵੇਲੇ ਆਪਣੇ ਕੰਮ ਗਏ ਆ, ਤੁਸੀਂ ਬੈਠੋ, ਚਾਹ ਪਾਣੀ ਪੀਓ, ਅਸੀਂ ਤੁਹਾਨੂੰ ਅ, ਚਾਹ ਪਾਣੀ ਪੀਓ, ਨਾਲੇ ਲੋਕਲ ਪੁਲਿਸ ਫੜਾ ਨਾਲੇ ਹਰੀਸ਼ ਕੁਮਾਰ ਜਾਂਦੇ, ਫਿਰ ਜੋ ਬਣਦੀ ਕਰ ਤੁਸੀਂ ਹਮਲੇ 'ਚ ਲਿਆ ਦਿਓ। ਇੰਨੀ ਗੱਲ ਕਹਿਣ 'ਤੇ ਉਹਨਾਂ ਨੇ ਉਹਨਾਂ ਦੋਨਾਂ ਅ, ਨੌਕਰ ਸੂਰਜ ਅਤੇ ਉਹਦਾ ਜਿਹੜਾ ਦੋਸਤ ਸੀ ਉਹਨਾਂ ਨੂੰ ਧੱਕਾ ਮੁੱਕੀ ਕਰਕੇ ਅਤੇ ਉਹਨਾਂ ਦੇ ਮੋਬਾਇਲ ਫੋਨ ਖੋਹ ਲਏ ਅਤੇ ਜਾਂਦੇ ਹੋਏ ਉੱਥੇ ਜਿੰਨਾ ਕੁ ਉਹਨਾਂ ਕੋਲ ਤਲਾਸ਼ੀ ਹੋਈ, ਅ, ਇੱਕ ਕਮਰੇ 'ਚ ਪਏ, ਖੁੱਲ੍ਹਾ ਕਮਰੇ 'ਚ ਇੱਕ ਉਹ ਦਰਾਜ 'ਚੋਂ ਪੈਸੇ ਕੱਢ ਕੇ ਚਾਲੀ ਹਜ਼ਾਰ ਰੁਪਈਆ ਅਤੇ ਭੱਜ ਗਏ। ਇਹਨਾਂ ਇਹ ਇਹ ਉਹਨਾਂ ਕੋਲ ਛੁੱਟ ਕੇ ਪਹਿਲਾਂ ਬਾਹਰ ਇਹਨਾਂ ਰੌਲਾ ਪਾਇਆ। ਰੌਲਾ ਪਾਉਣ 'ਤੇ ਲੋਕ ਮਾਰ ਕੇ ਜੋ ਇਕੱਠੇ ਹੋਣੇ ਸ਼ੁਰੂ ਗਏ, ਇਹ ਇਹਨਾਂ ਨੇ ਇੱਕ ਖਿਡੌਣਾ ਪਿਸਟਲ ਨਾਲ ਡਰਾ ਡਰਾ ਕੇ ਲੋਕਾਂ ਨੂੰ ਆਪਣੀ ਗੱਡੀ 'ਚ ਬੈਠ ਕੇ ਭੱਜ ਗਏ, ਜਿਨ੍ਹਾਂ ਨੂੰ ਅਸੀਂ ਪਿੱਛਾ ਕਰਦੇ ਹੋਏ ਉਹਨਾਂ ਦੀ ਪਹੁੰਚ ਦੇਖਦੇ ਕਿਹੜੇ ਰਸਤੇ ਗਏ ਨੇ, ਮਗਰਾ ਪਿੱਛਾ ਕਰਦੇ ਉਹਨਾਂ ਦੀ ਅਸੀਂ ਮੌਕਾ ਇੱਕ ਬੰਦੇ ਦੀ ਪਛਾਣ ਉਹਨਾਂ ਨੂੰ ਆ ਗਈ, ਜਿਹਦੇ ਵਿੱਚ ਮੇਵੜੀ ਵੀ ਇਹ ਸਾਡਾ ਬੰਦਾ ਪੁਰਾਣਾ ਨੌਕਰ ਸੀ, ਜਲੰਧਰ ਦਾ ਰਹਿਣ ਵਾਲਾ, ਉਹਦਾ ਨਾਂ ਹੈਗਾ ਵਾ ਤਮਨ ਦੀ ਉਰਫ ਗਿੰਨੀ, ਇਹ ਕੋਟ ਬਸਤੀ ਰਹਿਣਾ ਸੀ। ਉਹਦੀ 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 ਤਲਾਸ਼ 'ਚ ਅਸੀਂ ਜਲੰਧਰ ਗਏ। ਜਲੰਧਰ ਤੋਂ ਜਾ ਕੇ ਉਹਨੂੰ ਹਰੀ ਉਹਨੂੰ ਪਹਿਲਾਂ ਗ੍ਰਿਫਤਾਰ ਕੀਤਾ। ਤਮਨਦੀਪ ਨੂੰ ਕਿਤੇ ਰਸਤੇ 'ਚ ਖਲੋਤੇ ਨੂੰ ਉਹਦੀ ਨਿਸ਼ਾਨਦੇਹੀ ਤੇ ਹਰੀਸ਼ ਕੁਮਾਰ ਵੀ ਇਹ ਨੌਕਰ ਮੇਰਾ ਹੀ ਸੀ, ਜਿਹਨੇ ਮਤਲਬ ਜਿਹੜਾ ਇਹ ਨੌਕਰ ਉਹ ਮੇਰਾ ਹੀ ਆ, ਇਹ ਜਿਹੜਾ ਇਹ ਖਲੋਤਾ ਵਾ। ਉਦੋਂ ਬਾਅਦ 'ਚ ਉਹਦੀ ਪੁੱਛਗਿੱਛ 'ਚ ਬਾਕੀ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ।
ਚਾਰ ਗ੍ਰਿਫਤਾਰ ਹੋ ਗਏ।
ਦੋ ਦੋਸ਼ੀ ਗ੍ਰਿਫਤਾਰ ਕੀਤੇ, ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਗਏ, ਚੌਥਾ ਦੋਸ਼ੀ ਅਜੇ ਫਰਾਰ ਆ।
ਕਿਹੜੇ ਏਰੀਆ ਦਾ ਮਾਮਲਾ ਜੀ?
ਇਹ
ਇਹ ਇਹ ਹੈਗਾ ਵਾ ਆਪਣਾ ਪੰਚਸ਼ੀਲ ਇਨਕਲੇਵ, ਨੇੜੇ ਲਾਲ ਬਾਗ, ਲੁਧਿਆਣਾ, ਥਾਣਾ ਸਰਾਭਾ ਨਗਰ, A S A Hardeep Singh.
ਤੇ ਥਾਣਾ ਕਿਹੜਾ ਲੱਗਦਾ? ਤੇ ਆਪਣਾ ਸ਼ੁਭ ਨਾਮ?
Sir, ਘਰ ਦੇ ਵਿੱਚੋਂ ਹੁਣ ਕੀ ਕੀ ਲੈ ਕੇ ਗਏ ਆ ਉਹ?
ਬਸ ਮੋਬਾਈਲ ਫੋਨ ਹੀ ਉਹ ਰੌਲਾ ਪੈਣ ਕਰਕੇ ਤੇ ਚਾਲੀ ਹਜ਼ਾਰ ਰੁਪਈਆ ਬਸ, ਹੋਰ ਕੁਛ ਨਹੀਂ ਫੜਿਆ ਉਹਨਾਂ ਨੇ। ਰੌਲਾ ਪੈ ਗਿਆ ਸੀ ਜਦੋਂ।
ਤੇ ਇਸ ਤੋਂ ਇਸ ਤੋਂ ਪਹਿਲਾਂ ਹੋਰ ਵੀ ਐਸੇ ਮਾਮਲਿਆਂ ਨੂੰ ਅੰਜਾਮ ਦੇ ਚੁੱਕੇ ਆ?
ਨਹੀਂ ਕੋਈ ਜਿਹੜੇ ਹਜੇ ਤਫਤੀਸ਼ ਜਾਰੀ ਆ, ਕਰ ਰਹੇ ਆ ਜੀ ਇਹਨਾਂ ਦਾ ਸਾਰਾ ਬਾਇਓਡਾਟਾ ਕਰਨਾ। ਰਾਤ ਲੇਟ ਹੋ ਗਏ, ਹੁਣ ਮੈਂ ਥੋੜ੍ਹਾ ਜਿਹਾ ਡਿਊਟੀ ਗਿਆ ਸੀ ਬਾਹਰ, ਹਾਈ ਕੋਰਟੋਂ ਹੋ ਗਿਆ ਤੋਂ ਵਾਪਸ।
ਬਣ ਕੇ ਕੀ ਆਏ ਸੀ ਸਰ?
ਇਹ ਆਪਣੇ ਆਪ ਨੂੰ ਸੀਬੀਆਈ ਅਫਸਰ ਦੱਸਿਆ ਸੀ, ਇਹ ਸੀਬੀਆਈ ਅਫਸਰ ਆ।
ਧੰਨਵਾਦ।
मैं अली अ, अ, मैं उस समय घर पे था, अंदर बैठ नहा रहा था मैं।
हम्म।
अ, कुक जो था खाना वाना बना रहा था। एक बंदा अंदर घुसा। अंदर घुस के वो उन्होंने बोला कि मैं किसी ऑफिस से आया हूँ, हाथ में रजिस्टर वगैरह पकड़ रखे थे उसने। फिर एक बंदा वो जैसे घुसा ना, उसके पीछे तीन बंदे और घुस गए।
हम्म।
फिर ए, कुक के साथ काफ़ी मारपीट आई की क्योंकि हम सीबीआई वाले आए हैं, सीबीआई वाले आए हैं, ए, सारा हमें सारा तलाशी करनी है। फिर मैं अंदर कमरे में नहा रहा था। फिर अ, मैं बाहर, उन्होंने हमारा मेरा दरवाज़ा खुलवाया। मैं जैसे कि गेट से बाहर निकला, मेरे को बोलते हैं सीबीआई वाले, सीबीआई वाले, हम सीबीआई से हैं, सारी तलाशी लेनी है। और मेरे को मेरे साथ धक्का मुक्की की। मैंने बोला अच्छा आप सीबीआई से आए तो बैठो, कोई नहीं, आ, हम बुला देते हैं,
हम्म।
जो जिसको आप ढूंढ रहे हो उनको बुला देते हैं, बैठो आप चाय पानी पियो, मैं पुलिस बुलाता हूँ कि मैं लोकल पुलिस बुला देता हूँ, आप बैठो।
हम्म।
फिर वो फिर और एग्रेसिव होके हाथापाई करने लगे। उसके बाद से सारे दराज खोले, अलमारियाँ खोली, एक एक चीज़ सारा वो इधर उधर करके ढूंढने लगे कहाँ क्या पड़ा है।
हम्म।
फिर उनको कुछ नहीं मिला। फिर अंदर जो अलमारी के थोड़े बहुत पैसे पड़े थे चालीस हज़ार, वो उठाया उन्होंने, और मेरा फ़ोन और कुक का फ़ोन लेके जब हमने शोर मचाना शुरू कर दिया कि चोर चोर चोर, फिर आजू बाजू पड़ोसी सारे आगे नीचे उतर के फिर वो फिर भगे वो।
हम्म। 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 हम्म।
और बाहर जाते जाते उन्होंने रिवाल्वर या कोई गन थी उनके पास, वो निकाला। फिर सारे जो आजू बाजू के लोग थे वो डर के पीछे हो गए, फिर वो अपने कार में बैठे निकल गए।
ये आपके दोस्त का घर है?
हाँ जी, हाँ जी, मेरे दोस्त का घर है।
आप अक्सर आते हो यहाँ पे?
नहीं, अक्सर आते रहते, कभी पाँच छः महीने पे, कभी साल पे आना जाना होता है।
हम्म हम्म।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।